ਮੇਰਾ ਨਾਮ ਬਲਕਾਰ ਸਿੰਘ ਹੈ। ਮੈਂ ਪਿੰਡ ਵਾੜੇ ਦਾ ਰਹਿਣ ਵਾਲਾ ਵਾਂ ਤੇ ਮੈਂ ਇੱਥੇ ਸੜਕ ਦੇ ਉੱਪਰ ਆਪਣਾ ਮੇਰਾ ਪੈਲੀਆਂ 'ਚ ਮਕਾਨ ਹੈ ਮੇਰਾ। ਸਾਡਾ ਪਲਾਟ ਨੂੰ ਲੈ ਕੇ ਝਗੜਾ ਹੋਇਆ ਸੀ। ਸਾਡਾ ਪਲਾਟ ਦੇ ਨਾਲ ਦੂਜੇ ਬੰਦੇ ਦਾ ਪਲਾਟ ਸੀ, ਉਹਦੇ ਤੋਂ ਉਹਨੇ ਝਗੜਾ ਕੀਤਾ ਸੀ 21 ਤਰੀਕ ਨੂੰ। 21 ਤਰੀਕ ਨੂੰ ਸਾਨੂੰ ਝਗੜਾ ਕੀਤਾ ਤੇ ਅਸੀਂ ਹਸਪੀਟਲ ਗਏ, ਸਾਡੇ ਸੱਟਾਂ ਲਾਈਆਂ। ਅਸੀਂ ਹਸਪੀਟਲ ਗਏ ਦੋਨੋਂ ਜੀ, ਜਾ ਕੇ ਉੱਥੇ ਅਸੀਂ ਆਪਣੇ ਮੈਡੀਕਲ ਕਰਾਇਆ। ਮੈਡੀਕਲ ਕਰਾਉਣ ਤੋਂ ਬਾਅਦ ਜਿਹੜੀ ਸਾਡੀ LMR ਦੀ ਰਿਪੋਰਟ ਬਣੀ, ਉਹ ਪੁਲਿਸ ਤਿੱਬੜ ਦਾ ASI Balwinder Singh ਉੱਥੋਂ ਰਿਸੀਵ ਕਰਕੇ ਲੈ ਕੇ ਗਿਆ। ਉਹਨਾਂ ਨੇ ਉਹ 'ਤੇ ਕੋਈ ਰਿਸੀਵ ਕਰਕੇ ਲੈ ਕੇ, ਪਰ ਉਹਨਾਂ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਵਿੱਚ ਮੈਂ ਆਪਣਾ ਖੇਤੀਬਾੜੀ ਤੇ ਪਸ਼ੂਆਂ ਦਾ ਕੰਮ ਕਰਦਾ, ਮੇਰਾ ਦੁੱਧ ਦਾ ਵੀ ਕੰਮ ਸੀਗਾ ਤੇ ਮੈਂ 24 ਤਰੀਕ ਨੂੰ ਫੇਰ ਆਪਣਾ ਦੁੱਧ ਲੈ ਕੇ ਜਾਣ ਡਿਆ ਸੀ ਤੇ ਮੈਨੂੰ ਪੁਲ ਗਾਜੀਕੋਟ ਤੇ ਇਹਨਾਂ ਦੇ ਬੰਦਿਆਂ ਨੇ ਘੇਰ ਕੇ ਮੇਰੇ ਗੱਡੀ ਦੇ ਅੱਗੇ ਇੱਕ ਗੱਡੀ ਅੱਗੇ ਲਾ ਕੇ, ਇੱਕ ਪਿੱਛੇ ਲਾ ਕੇ ਮੇਰੀ ਨਵੀਂ ਗੱਡੀ ਕਰੇਟਾ ਸੀ, ਉਹ ਪੂਰੀ ਭੰਨਤੀ ਤੇ ਮੇਰੇ ਫੇਰ ਬੁਰੀ ਤਰ੍ਹਾਂ ਸੱਟਾਂ ਲਾਈਆਂ, ਜਿਸ 'ਚ ਮੇਰੇ ਲੱਤ ਦੇ ਗੋਡਾ ਕਰੈਕ ਹੋ ਗਿਆ। ਉਹ ਫੇਰ ਅਸੀਂ ਦੁਬਾਰਾ ਹਸਪੀਟਲ ਗਏ, ਜਾ ਕੇ ਦਾਖਲ ਹੋਏ, ਜਾ ਕੇ ਕਰਾਇਆ, ਮੈਡੀਕਲ ਕਰਾਇਆ। ਉਹ LMR ਨੂੰ ਪੁਲਿਸ ਥਾਣਾ ਛਾਲੇ, ਪੁਰਾਣਾ ਛਾਲਾ, ਉਹ ਲੈ ਕੇ ਗਏ। ਉਹਨਾਂ ਨੇ ਕਾਰਵਾਈ ਕੀਤੀ, LMR ਵੀ ਲਈ, ਉਹਨਾਂ ਉੱਤੇ ਬਿਆਨ ਵੀ ਲਏ ਤੇ FIR ਵੀ ਕੱਟੀ। FIR ਦੀ ਕਾਪੀ ਵੀ ਸਾਡੇ ਕੋਲ ਹੈ। ਤੇ ਉਹ ਅਸੀਂ ਉਦੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਤਿੱਬੜ ਨੂੰ ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਪਰ ਉਹਨਾਂ ਕੋਈ ਵੀ ਸਾਨੂੰ ਸਹੀ ਕੋਈ ਜਵਾਬ ਨਹੀਂ ਦਿੱਤਾ। ਇਸ ਮਾਮਲੇ ਦੇ ਬਾਰੇ ਮੈਂ ਇੱਕ SSP ਸਾਹਿਬ ਨੂੰ ਵੀ ਇੱਕ ਦਰਖਾਸਤ ਦਿੱਤੀ ਹੈ, ਬੇਨਤੀ ਕੀਤੀ ਹੈ ਕਿ ਸਾਡੇ ਨਾਲ ਜੋ ਧੱਕਾ ਹੋ ਰਿਹਾ, ਇਨਸਾਫ ਕੀਤਾ ਜਾਏ। ਇਹੀ।
ਐਪਲੀਕੇਸ਼ਨ ਕਿੱਦਣ ਦਿੱਤੀ ਐਸਐਸਪੀ ਸਾਹਿਬ ਨੂੰ?
ਐਪਲੀਕੇਸ਼ਨ ਅੱਜ ਦਿੱਤੀ ਸੀ।
ਦੁਖੀ ਹੋ ਕੇ?
ਹਾਂ, ਦੁਖੀ ਹੋ ਕੇ ਐਪਲੀਕੇਸ਼ਨ ਅੱਜ ਦੇ ਕੇ ਆਏ ਹਾਂ। ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨੇ, ਅਸੀਂ ਤੇ ਇਹ ਸੁਣਿਆ ਸੀ ਕਿ ਭਗਵੰਤ ਮਾਨ ਦੀ ਸਰਕਾਰ ਇੱਕ ਇਮਾਨਦਾਰ ਸਰਕਾਰ ਹੈ, ਪਰ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਸਰਕਾਰ ਨੂੰ ਕੀ ਬੇਨਤੀ ਕਰਦੇ?
ਇਹਦੇ 'ਚ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ।
ਤੁਸੀਂ ਕੋਈ ਜੋਬ ਵਗੈਰਾ ਵੀ ਕਰਦੇ ਰਹੇ ਪਹਿਲਾਂ?
ਹਾਂ, ਮੈਂ ਪਹਿਲਾਂ ਜੌਬ ਕਰਦਾ, ਮੈਂ BSF 'ਚ 30 ਸਾਲ ਬਾਰਡਰ 'ਤੇ ਨੌਕਰੀ ਕੀਤੀ ਹੈ। ਬਾਰਡਰ ਤੋਂ 30 ਸਾਲ ਨੌਕਰੀ ਕਰਨ ਤੋਂ ਬਾਅਦ ਮੈਂ ਘਰ ਆਇਆ ਆਪਣੇ।
ਦੇਸ਼ ਦੀ ਸੇਵਾ ਕਰਨ ਦੇ ਬਾਵਜੂਦ ਤੁਹਾਡੇ ਨਾਲ ਧੱਕਾ?
ਸਾਡੇ ਨਾਲ ਬਿਲਕੁਲ ਧੱਕਾ ਹੋ ਰਿਹਾ। ਹੁਣ ਜੇ ਇੱਦਾਂ ਹੀ ਜੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਮੈਂ ਖੁਦ ਵੀ ਕਿਸਾਨ ਹਾਂ, ਮੈਂ ਕਿਸਾਨ ਜਥੇਬੰਦੀਆਂ ਨੂੰ ਮਿਲਾਂਗਾ, ਉਹਨਾਂ ਨੂੰ ਬੇਨਤੀ ਕਰਕੇ ਤੇ ਫਿਰ SSP ਦਫ਼ਤਰ ਦੇ ਮੂਹਰੇ ਭਾਵੇਂ ਬੇਸ਼ੱਕ ਸਾਨੂੰ ਧਰਨਾ ਦੇਣਾ ਪਵੇ, ਪਰ ਅਸੀਂ ਇਨਸਾਫ ਲਵਾਂਗੇ।
ਇਸ ਸਬੰਧ ਵਿੱਚ ਜਦੋਂ ਥਾਣਾ ਤਿੱਬੜ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਮਨ੍ਹਾ ਕੀਤਾ ਅਤੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜੋ ਵੀ ਦੋਸ਼ੀ ਹੋਣਗੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਜਦੋਂ ਦੂਜੀ ਧਿਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਪੱਖ ਨਹੀਂ ਦਿੱਤਾ। ਜੇਕਰ ਉਹ ਆਪਣਾ ਪੱਖ ਦੇਣਗੇ ਤਾਂ ਉਸ ਨੂੰ ਵੀ ਸਾਡੇ ਚੈਨਲ ਤੇ ਦਿਖਾਇਆ ਜਾਵੇਗਾ।